ਦੇਖੋ, ਇਸ ਤਰ੍ਹਾਂ ਜਿੱਦਾਂ ਕਿ ਸਾਡੇ ਮਾਨਯੋਗ ਸਿਹਤ ਮੰਤਰੀ ਜੀ ਤੇ ਸਾਡੇ ਐਮਐਲਏ ਸਾਹਿਬ ਦੀ ਸੋਚ ਹੈ ਕਿ ਸਰਕਾਰੀ ਅਦਾਰੇ ਬਿਹਤਰ ਤੋਂ ਬਿਹਤਰ ਸੁਵਿਧਾਵਾਂ ਲੋਕਾਂ ਨੂੰ ਪ੍ਰਦਾਨ ਕਰਨ ਅਤੇ ਉਹਦੇ ਵਿੱਚ ਸਾਡੀਆਂ ਸਮਾਜ ਸੇਵੀ ਸੰਸਥਾਵਾਂ, ਜਿਸ ਤਰ੍ਹਾਂ ਕਿ ਰੋਟਰੀ ਕਲੱਬ ਪ੍ਰਾਈਮ ਹੈ, ਇਹਨਾਂ ਵੱਲੋਂ ਯੋਗਦਾਨ ਜੋ ਪਾਇਆ ਜਾਂਦਾ ਹੈ, ਉਸ ਤੋਂ ਬਿਨਾਂ ਸਾਡੇ ਸਰਕਾਰੀ ਸੰਸਥਾਵਾਂ ਦਾ ਚੱਲਣਾ ਬਹੁਤ ਮੁਸ਼ਕਿਲ ਹੈ। ਹੁਣ ਇਹਨਾਂ ਨੇ ਸਰਦੀ ਦੇ ਮੌਸਮ ਨੂੰ ਦੇਖਦੇ ਹੋਏ ਇਹ ਜੋ ਕੰਬਲਾਂ ਦਾ ਉਪਰਾਲਾ ਕੀਤਾ ਮਰੀਜ਼ਾਂ ਲਈ, ਮੈਂ ਇਸ ਦਾ ਇਹਨਾਂ ਦੇ ਲਈ ਬਹੁਤ ਹੀ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਆਪਣੇ ਆਪ ਹੀ ਸਾਡੇ ਬਿਨਾਂ ਕਹੇ ਮਰੀਜ਼ਾਂ ਦੀ ਜ਼ਰੂਰਤ ਨੂੰ ਦੇਖਦੇ ਹੋਏ ਸਾਨੂੰ ਇਹ ਸਹਿਯੋਗ ਕਰ ਰਹੇ ਹੈ। ਮੇਰਾ ਖੁਦ ਦਾ ਇਹ ਮੰਨਣਾ ਹੈ ਕਿ ਤਦ ਤੱਕ ਕੋਈ ਵੀ ਸਰਕਾਰੀ ਅਦਾਰਾ ਇੰਪਰੂਵ ਨਹੀਂ ਕਰ ਸਕਦਾ, ਚੱਲ ਨਹੀਂ ਸਕਦਾ, ਜਦ ਤੱਕ ਉਹਦੇ ਵਿੱਚ ਸਮਾਜਿਕ ਸੰਸਥਾਵਾਂ ਦਾ ਯੋਗਦਾਨ ਨਾ ਹੋਵੇ। ਇਸ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਰੋਟਰੀ ਕਲੱਬ ਪ੍ਰਾਈਮ ਦੇ ਪ੍ਰਧਾਨ ਸੰਜੀਵ ਮਿੱਤਲ ਜੀ ਆਪਣੀ ਟੀਮ ਸਣੇ, ਸਾਰੀ ਟੀਮ ਸਣੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਅੱਜ ਖੁਦ ਆਏ ਨੇ, ਜੋ ਕਿ ਸਾਡੇ ਹਸਪਤਾਲ ਦੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਤੇ ਇਸ ਲਈ ਇਹਨਾਂ ਦਾ ਆਉਣ ਤੇ ਜੀ ਆਇਆਂ ਕਹਿੰਦੇ ਹਾਂ ਤੇ ਬਹੁਤ ਹੀ ਧੰਨਵਾਦ ਕਰਦੇ ਹਾਂ ਸਰ ਤੁਹਾਡਾ। ਸੋ ਬਹੁਤਾ ਨਾ ਕਹਿੰਦਾ, ਮੈਂ ਇਹੀ ਕਹੂੰਗਾ ਕਿ ਇਹ ਇੱਕ ਬਹੁਤ ਹੀ, this is very noble cause and I am humbled, I feel obliged to get it and I feel, ਔਰ ਮੈਂ ਬਾਕੀਆਂ ਨੂੰ ਵੀ ਇਹ ਅਪੀਲ ਕਰੂੰਗਾ ਕਿ ਜਿੰਨਾ ਹੈ ਸਮਾਜਿਕ ਸੰਸਥਾਵਾਂ ਜਿਹੜੀਆਂ ਹੈ, ਉਹ ਜਿੱਥੇ ਵੀ ਉਹਨਾਂ ਨੂੰ ਲੱਗਦਾ ਹੈ ਜ਼ਰੂਰਤ ਮੁਤਾਬਕ ਆਪਦਾ ਯੋਗਦਾਨ ਪਾਉਣ।
ਸਾਡੇ ਰੋਟਰੀ ਕਲੱਬ ਪ੍ਰਾਈਮ ਵੱਲੋਂ ਸ਼ਹਿਰ ਲਈ ਕੁਝ ਲੋੜਵੰਦਾਂ ਲਈ ਕੁਛ ਨਾ ਕੁਛ ਕਦੇ ਨਾ ਕਦੇ ਹਰ ਟਾਈਮ ਜੋ ਵੀ ਦੇਖਦੇ ਹੋਏ ਕੀਤਾ ਜਾਂਦਾ ਹੈ। ਜਿਵੇਂ ਕਿ ਹੁਣ ਸਰਦੀਆਂ ਸ਼ੁਰੂ ਹੋਈ ਨੇ, ਸਰਦੀਆਂ ਲਈ ਇਹ ਸੀਗਾ ਕਿ ਵੀ ਕੰਬਲ ਜਿਹੜੇ ਇੱਕ ਲੋੜਵੰਦ ਵਿਅਕਤੀ ਜਿਹੜੇ ਸੜਕਾਂ ਤੇ ਘੁੰਮਦੇ ਨੇ, ਉਹਨਾਂ ਨੂੰ ਬਹੁਤ ਬਲਕਿ ਪੈਸੇ ਦੀ ਦਿੱਕਤ ਆਉਂਦੀ ਹੈ ਤੇ ਕੰਬਲ ਕੁੰਬਲ ਨਹੀਂ ਲੈ ਸਕਦੇ, ਸਰਦੀ ਤੋਂ ਨਹੀਂ ਬਚ ਸਕਦੇ। ਉਹਨਾਂ ਦੇ ਡਿਸਟ੍ਰੀਬਿਊਸ਼ਨ ਲਈ ਸਾਡੇ ਗੱਲਬਾਤ ਕਲੱਬ 'ਚ ਹੋ ਰਹੀ ਸੀਗੀ ਤੇ ਡਿਸਟ੍ਰੀਬਿਊਸ਼ਨ ਕਰਨੀ ਹੈ, ਜਿਹਦੇ ਤਹਿਤ ਸਾਡੇ ਕੋਲ ਦਵਿੰਦਰ ਕੱਕੜ ਜੀ ਨੇ ਇੱਕ ਗੱਲ ਰੱਖੀ ਕਿ ਆਪਣਾ ਸਰਕਾਰੀ ਹਸਪੀਟਲ ਦੇ ਅੰਦਰ ਵੀ ਕੁਝ ਮਰੀਜ਼ ਐਸੇ ਆਉਂਦੇ ਨੇ ਜੋ ਤਤਕਾਲ ਦੇ ਅੰਦਰ ਆਉਂਦੇ ਨੇ ਤੇ ਉਹਨਾਂ ਕੋਲ ਢੱਕਣ ਨੂੰ ਰਾਤ ਨੂੰ ਕੱਪੜਾ ਨਹੀਂ ਹੁੰਦਾ। ਤੇ ਉਹਨਾਂ ਦੇ ਨਾਲ ਅਸੀਂ ਇੱਕ ਵਿਚਾਰ ਕੀਤਾ ਵੀ ਇੱਥੇ ਹਸਪੀਟਲ ਦੇ ਵਿੱਚ ਵੀ ਕਲੱਬ ਦੇ ਵੱਲੋਂ ਇੱਥੇ ਕੰਬਲ ਵੰਡੇ ਜਾਣ। ਤੇ ਇਹ ਦੇਖਦੇ ਹੋਏ ਕਲੱਬ ਨੇ ਡਿਸੀਜਨ ਲਿੱਤਾ ਤੇ ਜਿਸ ਦੇ ਪ੍ਰੋਜੈਕਟ ਦੇ ਚੇਅਰਮੈਨ ਸਾਡੇ ਭੂਸ਼ਣ ਨਾਗਪਾਲ ਜੀ, ਸੁਦੇਸ਼ ਅਰੋੜਾ ਜੀ ਨੇ ਨਾਲ ਹੋ ਕੇ ਇਹ ਕੰਬਲਾਂ ਦੀ ਡਿਸਟ੍ਰੀਬਿਊਸ਼ਨ ਕੀਤੀ ਹੈ।
ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਨਾ ਚਾਹਾਂਗਾ ਡਾਕਟਰ ਸੰਜੀਵ ਅਰੋੜਾ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਵੀ ਇਸ ਹਸਪੀਟਲ ਦੇ ਵਿੱਚ ਆ ਕੇ ਲੋੜਵੰਦਾਂ ਦੀ ਸਹਾਇਤਾ ਕੀਤੀ ਜਾ ਸਕੇ, ਕਿਉਂਕਿ ਐਮਰਜੈਂਸੀ 'ਚ ਕਈ ਵਾਰੀ ਐਸੇ ਮਰੀਜ਼ ਆ ਜਾਂਦੇ ਆ ਜੋ ਕਿ ਬਾਹਰ ਐਕਸੀਡੈਂਟ ਹੁੰਦੇ ਆ ਤੇ ਉਹਨਾਂ ਕੋਲ ਕੋਈ ਕੱਪੜਾ ਜਾਂ ਕੋਈ ਗਰਮ ਕੱਪੜਾ ਨਹੀਂ ਹੁੰਦਾ ਸਰਦੀਆਂ ਦੇ ਵਿੱਚ, ਤੇ ਉਸ ਸਮੇਂ ਹਸਪੀਟਲ ਵਾਸਤੇ ਪ੍ਰਬੰਧ ਕਰਨਾ ਔਖਾ ਹੋ ਜਾਂਦਾ ਹੈ। ਇਸ ਲਈ ਅਸੀਂ ਦਵਿੰਦਰ ਕੱਕੜ ਜੀ ਨੂੰ ਬੇਨਤੀ ਕੀਤੀ ਵੀ ਇੱਥੇ ਸਾਡੀ ਸਹਾਇਤਾ ਕਰਨ, ਤੇ ਸੰਜੀਵ ਮਿੱਤਲ ਜੀ, ਪ੍ਰਧਾਨ ਜੀ, ਨਾਗਪਾਲ ਸਾਹਿਬ ਤੇ ਬਾਕੀ ਸਾਰੇ ਸਾਥੀਆਂ ਨੇ ਜਿਹੜਾ ਉਪਰਾਲਾ ਕੀਤਾ ਹੈ, ਇਹ ਸ਼ਲਾਘਾਯੋਗ ਹੈ। ਮੈਂ ਸਾਰੀ ਟੀਮ ਨੂੰ ਇਸ ਦਾ ਧੰਨਵਾਦ ਕਰਦਾ।